ਲੋ ਜੀ, Nawanshahr Doaba YouTube channel ਜਿਹੜਾ ਆ ਉਹ ਇਸ ਵਕਤ ਪਿੰਡ ਮਾਹਲ ਖੁਰਦ ਜਿਹੜਾ ਆ, ਬਲਾਕ ਔੜ ਦੇ ਵਿੱਚ ਜਿਹੜਾ ਆ ਪਿੰਡ ਮਾਹਲ ਖੁਰਦ ਪਹੁੰਚ ਚੁੱਕਾ ਹੈਗਾ ਆ। ਇੱਥੇ ਦੇਖੋ, ਵਾਕਿਆ ਹੀ ਦੇਖੋ ਗਰਮੀ ਦਾ ਸਮਾਂ ਹੈਗਾ ਆ, ਟਾਈਮ ਪਾਸ ਕਰਨ ਦੇ ਲਈ ਜਿੱਦਾਂ ਤਾਸ਼ ਵਗੈਰਾ ਆ ਇਹ ਵੀ ਖੇਡਣੀ ਪੈਂਦੀ ਆ। ਬੜਾ ਵਧੀਆ ਜਿਹੜਾ ਕਿ ਟਾਈਮ ਪਾਸ ਜਿਹੜਾ ਉਹ ਹੋ ਜਾਂਦਾ ਹੈਗਾ ਆ। ਚਲੋ ਇਸ ਤਰ੍ਹਾਂ ਕਰਦੇ ਹੈਗੇ ਆ, ਇੱਥੇ ਜਿਹੜੇ ਹੈਗੇ ਆ ਮੇਰੀ ਕ- ਪਤਾ ਕਰਦੇ ਆ ਕਿ ਇਹ ਪਿੰਡ ਦਾ ਮਤਲਬ ਕਿਸ ਤਰ੍ਹਾਂ ਹੈਗਾ ਆ, ਕਿੱਦਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਕੀ ਨਾਮ ਹੈ ਤੁਹਾਡਾ ਜੀ?
ਜਗਤਾਰ ਸਿੰਘ।
ਉਹ ਥੋੜਾ ਚਿਹਰਾ ਇੱਧਰ ਨੂੰ ਕਰ ਲਓ ਸਾਹਮਣੇ। ਅੱਛਾ, ਇਹ ਪਿੰਡ?
ਪਿੰਡ ਮਾਹਲ ਖੁਰਦ।
ਅੱਛਾ, ਗੱਲ ਸੁਣੋ ਕਿ ਇਹ ਪਿੰਡ ਦਾ ਕਿੱਦਾਂ ਮਤਲਬ ਇਤਿਹਾਸ ਕੀ ਆ, ਕਿੰਨਾ ਕਿੱਦਾਂ ਇਹ ਬਣਿਆ ਬੁਣਿਆ ਜਾਂ ਕਿੱਦਾਂ?
ਇਹ ਜੀ ਪਿੰਡ ਸਾਡਾ ਬਹੁਤ ਪਹਿਲਾਂ ਜੱਦੀ ਪਿੰਡ ਹੀ ਆ, ਪਹਿਲਾਂ ਤੋਂ ਜਿੱਦਾਂ ਹੁੰਦਾ ਨਾ।
ਅੱਛਾ।
ਹਾਂਜੀ।
ਤੇ ਨਹੀਂ ਨਹੀਂ, ਇੱਥੇ ਪਹਿਲਾਂ ਕੌਣ ਆਏ ਸੀਗੇ, ਮਤਲਬ ਕੁਛ ਇੱਦਾਂ ਪਤਾ?
ਰਣਜੀਤ ਸਿੰਘ ਆਇਆ ਸੀ।
ਹਾਂਜੀ, ਇਹ ਕੌਣ ਆਏ ਸੀ?
ਮਹਾਰਾਜਾ ਰਣਜੀਤ ਸਿੰਘ ਜੀ ਪਹਿਲਾਂ ਆਏ ਸੀ।
ਅੱਛਾ, ਉਹ ਆਏ ਸੀ ਇੱਥੇ।
ਜਿਹੜੀ ਬੇਟ ਦੀ ਜ਼ਮੀਨ ਆ ਉਹਨਾਂ ਦੀ ਹੈ।
ਅੱਛਾ, ਬੀੜ ਦੀ ਜ਼ਮੀਨ ਹੈ ਨਾ, ਮਹਾਰਾਣਾ ਰਣਜੀਤ ਸਿੰਘ ਜੀ ਆਏ ਸੀ। ਦੇਖੋ, ਜਿਹਨੂੰ ਜਿੱਦਾਂ ਜਿੱਦਾਂ ਜੋ ਪਤਾ ਹੋਇਆ ਦੱਸਦੇ ਜਾਇਓ। ਅੱਛਾ, ਇਹ ਪਿੰਡ ਦੇ ਵਿੱਚ ਜਿਹੜੀ ਹੈਗੇ ਆ, ਇਹ ਪਿੰਡ ਦੇ ਵਿੱਚ ਇੱਕ ਕ- ਇਤਿਹਾਸਕ ਜਿਹੜੇ ਸਥਾਨ ਆ ਉਹ ਕਿਹੜੇ ਹੈਗੇ ਆ, ਕੋਈ ਇਤਿਹਾਸਕ ਜਗ੍ਹਾ?
ਹਾਂਜੀ। ਇੱਕ ਸੰਤ ਬਾਬਾ ਭੂਰੀ ਵਾਲੇ।
ਆ ਉਹ ਤੇ ਬੜੇ ਮਸ਼ਹੂਰ ਹੋਏ ਆ, ਉਹਨਾਂ ਦਾ ਤਾਂ ਨਾਂ ਹੀ ਬਹੁਤ ਸੀ।
ਹਾਂਜੀ। ਇੱਕ ਭੋਰਾ ਸਾਹਿਬ ਬੇਟ ਗਿਆ, ਉਹ ਵੀ ਸੰਤਾਂ ਦਾ ਹੀ ਗੁਰਦੁਆਰਾ।
ਅੱਛਾ ਅੱਛਾ ਅੱਛਾ, ਤੇ ਆਪਣੇ ਗੁਰਦੁਆਰਾ ਰਵਿਦਾਸ
ਰਵਿਦਾਸ ਗੁਰਦੁਆਰਾ ਜੀ, ਇੱਕ ਸਿੰਘ ਸਭਾ ਗੁਰਦੁਆਰਾ ਅਤੇ ਇੱਕ ਬਾਬਾ ਜੱਸੂ ਜੀ ਦੇ।
ਸਿੰਘ ਸਭਾ ਗੁਰਦੁਆਰਾ ਹੈਗਾ ਆ। ਉਹ ਉੱਥੇ ਮੇਲਾ ਵੀ ਲੱਗਦਾ ਮੈਂ ਤਾਂ ਕਹਿੰਦਾ।
ਮੇਲਾ ਵੀ ਲੱਗਦਾ ਤੀਹ ਤਰੀਕ ਮੇਲਾ ਉੱਥੇ।
ਤੀਹ ਤਰੀਕ ਨੂੰ, ਅੱਛਾ, ਮੇਲਾ ਲੱਗਦਾ ਆ।
ਹਾਂਜੀ।
ਅੱਛਾ, ਮੈਨੂੰ ਇੱਕ ਗੱਲ ਦੱਸੋ ਕਿ ਇਸ ਪਿੰਡ ਦੇ ਵਿੱਚ ਇਹ ਸਰਪੰਚ ਕਿਹੜੇ ਹੋਏ ਹੈਗੇ ਤਕਰੀਬਨ ਪਹਿਲਾਂ, ਜੇ ਜਿੰਨੇ ਕੁ ਚੇਤੇ ਆ?
ਪਹਿਲਾਂ ਸਾਡੀ ਸੁਰਤ ਵਿੱਚ ਤਾਂ
ਸੰਤੋਖ ਸਿੰਘ ਰਹਿੰਦੇ ਸੀ।
ਜਗਤ ਸਿੰਘ ਸੀ।
ਅੱਛਾ, ਜਾਗਤ ਸਿੰਘ ਜੀ। ਅੱਛਾ, ਹੋਰ ਕੌਣ ਸੀ?
ਹਾਂਜੀ। ਫਿਰ ਪਿਆਰਾ ਸਿੰਘ ਆ ਗਏ।
ਅੱਛਾ, ਪਿਆਰਾ ਸਿੰਘ ਆ ਗਏ।
ਫਿਰ ਸਾਧੂ ਸਿੰਘ ਆ ਗਏ ਬਲਟ।
ਅੱਛਾ, ਸਾਧੂ ਸਿੰਘ ਬਲਟ।
ਹਾਂਜੀ।
ਅੱਛਾ, ਬਲਟਾਂ ਦੇ ਕਹਿੰਦੇ ਸੀ ਉਹਨਾਂ ਨੂੰ।
ਹਾਂਜੀ, ਉਸ ਤੋਂ ਬਾਅਦ ਨਿਰੰਜਣ ਸਿੰਘ ਆ ਗਏ।
ਅੱਛਾ ਅੱਛਾ।
ਉਸ ਤੋਂ ਬਾਅਦ ਫਿਰ ਆਪਣੇ ਆਪਣੇ ਸੰਤੋਖ ਸਿੰਘ ਆ ਗਏ।
ਸੰਤੋਖ ਸਿੰਘ, ਹਾਂ, ਸੋਖੀ ਜਿਹਨੂੰ, ਹਾਂ ਸੋਖੀ।
ਹਾਂਜੀ, ਸੌਖੀ, ਹਾਂਜੀ, ਇਹਨੂੰ ਕਹਿੰਦੇ ਆ।
ਅੱਛਾ, ਉਹ ਆ ਗਏ।
ਹਾਂਜੀ।
ਤੇ
ਉਸ ਤੋਂ ਬਾਅਦ ਆਪਣੇ ਜਰਨੈਲ ਸਿੰਘ ਹੁਣੀ ਆ ਗਏ।
ਉਹ ਜਰਨੈਲ ਸਿੰਘ ਜੈਲਾ।
ਹਾਂਜੀ।
ਅੱਛਾ।
ਫਿਰ ਬਲਵਿੰਦਰ ਸਿੰਘ ਆ।
ਉਹ ਬਲਵਿੰਦਰ, ਉਹ ਮੇਰੇ ਖਿਆਲ ਉਹ ਤਾਂ ਬਲੋ ਬਲੋਕ ਸੰਮਤੀ ਦੇ ਵੀ ਰਹੇ ਆ।
ਚੇਅਰਮੈਨ ਜੀ। ਹਾਂਜੀ, ਬਲਵਿੰਦਰ ਸਿੰਘ ਚੇਅਰਮੈਨ ਸੀ।
ਅੱਛਾ ਅੱਛਾ, ਹਾਂ। ਫਿਰ ਉਹ ਤੋਂ ਬਾਅਦ ਕੌਣ ਸੀਗੇ?
ਨੇਕ ਰਾਮ ਹੀ ਰਹੇ ਆ ਜੀ।
ਅਨੇਕ ਰਾਮ ਵੀ ਸਰਪੰਚ ਬਲੋਕ ਸੰਮਤੀ ਦੇ ਵੀ ਉਹਨਾਂ ਦੇ, ਹਨਾ?
ਹਾਂਜੀ ਹਾਂਜੀ।
ਅੱਛਾ, ਹੋਰ ਆਪਣੇ?
ਹਾਂ, ਦਵਿੰਦਰ ਸਿੰਘ।
ਹੁਣ ਸਰਪੰਚ ਦਵਿੰਦਰ ਸਿੰਘ ਹੈਗੇ ਆ, ਹਨਾ?
ਹਾਂਜੀ।
ਅੱਛਾ, ਇਹ ਜਿਹੜਾ ਪ- ਪਿੰਡ ਆਪਣਾ ਹੈਗਾ ਆ, ਇੱਥੇ ਅ, ਮਤਲਬ ਜਿਹੜੀਆਂ ਅ, ਵੈਸੇ ਜਾਤੀਵਾਦ ਤੇ ਨਹੀਂ ਆਉਣਾ ਚਾਹੀਦਾ, ਇਹ ਸਾ- ਇੱਥੇ ਸਾਰੀਆਂ ਜਾਤਾਂ ਦੇ ਰਹਿੰਦੇ ਹੈਗੇ ਆ?
ਹਾਂਜੀ। ਨਹੀਂ, ਸਾਰੇ ਜੱਟ ਰਹਿੰਦੇ ਰਹਿੰਦੇ, ਸਾਰੇ ਮਿਲ ਜੁਲ ਕੇ ਆ।
ਸਾਰੇ ਮਿਲ ਜੁਲ ਕੇ ਰਹਿੰਦੇ ਹੈਗੇ ਆ।
ਹਾਂਜੀ, ਕੋਈ ਦਾ ਕੋਈ ਫਰਕ ਨਹੀਂ ਹੈਗਾ ਜੀ।
ਅੱਛਾ ਅੱਛਾ।
ਹਾਂਜੀ।
ਤੇ ਇਹ ਜਿਹੜਾ ਇਹ ਆਪਣੇ ਤੇ ਤੁਸੀਂ ਤੇ ਤੁਹਾਨੂੰ ਕੋਈ ਯਾਦ ਹੈਗਾ ਆ ਕੋਈ ਇਸ ਪਿੰਡ ਦਾ ਕੋਈ ਅ, ਕੋਈ ਕੋਈ ਖਾਸ ਗੱਲ, ਕੋਈ ਮਤਲਬ ਪੁਰਾਣੀ ਕੋਈ ਗੱਲਬਾਤ ਜਾਂ ਕੋਈ ਇੱਥੇ ਦੀ ਕੋਈ ਖਾਸ ਹੁੰਦੀ ਸੀ ਬਜ਼ੁਰਗਾਂ ਦੀ ਕੋਈ ਗੱਲ?
ਬਜ਼ੁਰਗਾਂ ਦੇ ਜੀ ਐਡੇ ਖਾਸ ਨੂੰ ਜ਼ਿਆਦਾ ਨਹੀਂ ਹੈਗਾ ਕਿ ਹੁਣ ਬੜੇ
ਅੱਛਾ, ਨਹੀਂ ਕੋਈ ਰੋਲੇ ਵਾਲਿਆਂ ਦੀ ਬਜ਼ੁਰਗ ਦੱਸਦੇ ਹੋਣ ਗੱਲ ਇੱਥੇ ਬਾਰੇ।
ਰੌਲਿਆਂ ਦੇ ਜੀ ਦੱਸਦੇ ਹੁੰਦੇ ਬਜ਼ੁਰਗ ਵੀ।
ਹਾਂ, ਜੋ ਸੁਣਿਆ ਉਹੀ ਦੱਸ ਦੋ।
ਹਾਂਜੀ, ਔੜ ਜਿਸ ਜਿਸ ਵੇਲੇ ਹਮਲਾ ਹੋਇਆ ਨਾ, ਸਾਡੇ ਪਿੰਡ ਦੇ ਸਾਰੇ ਜਣੇ ਉੱਥੇ ਜਾ ਕੇ ਗਏ ਔੜ ਔੜ ਜਾ ਕੇ ਫਿਰ ਉਹਨੇ ਹਮਲਾ ਕੀਤਾ।
ਹਾਂ, ਉਹ ਮੇਰੀ ਗੱਲ ਇੱਕ ਤੁਹਾਡੇ ਇੱਥੇ ਅਮਰ ਸਿੰਘ ਹੁੰਦੇ ਸੀ, ਉਹਨਾਂ ਦੀ ਮੌਤ ਵੀ ਹੋਈ ਸੀ ਗੋਲੀ ਨਾਲ।
ਹਾਂਜੀ, ਹੋਏ ਜੀ।
ਮੌਤ ਨਾਲ ਉਹਦੀ ਜੀ ਮੌਤ ਗੋਲੀ ਨਾਲ ਹੋਈ ਸੀ।
ਹਾਂਜੀ, ਇਹ ਪੰਜ ਪੰਜ ਹੋਏ ਸੀ ਸ਼ਹੀਦ ਉਸ ਵੇਲੇ ਜੀ।
ਕੋਈ ਚੇਤਾ ਆ ਤੁਹਾਨੂੰ?
ਅਮਰ ਸਿੰਘ ਸੀ ਇੱਕ ਸਾਲੋਂ ਦੇ ਸੀ ਮਹਿਤੋਂ, ਤਿੰਨ ਹੋਰ ਸੀ ਜੀ।
ਅੱਛਾ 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 ਅੱਛਾ
ਹਾਂਜੀ, ਉਸ ਤੋਂ ਬਾਅਦ ਮੋਰਚੇ ਫਤਿਹ ਹੋ ਗਿਆ ਸੀ।
ਅੱਛਾ, ਮੋਰਚਾ ਵੀ ਫਤਿਹ ਹੋ ਗਿਆ। ਮੈਂ ਕਹਿੰਦਾ ਇਹ ਭਾਜੀ ਇੱਕ ਮਿੰਟ, ਇੱਕ ਮਿੰਟ ਭਾਜੀ, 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 ਇਹ ਦੇਖੋ ਜੀ ਤਾਸ਼ ਵਗੈਰਾ ਖੇਡਦੇ ਆ, ਠੀਕ ਆ, ਦੋ ਮਿੰਟ ਰਿਕੁਐਸਟ ਆ, ਜਰਾ ਗੱਲਬਾਤ ਵੀ ਕਰ ਲਈਏ, ਮੈਂ ਦੋ ਚਾਰ ਮਿੰਟ ਹੀ ਲੈਣੇ ਆ।
ਸੰਤਾਂ ਨੇ ਉਹ ਹੌਲੀ ਬੋਲੋ।
ਅੱਛਾ, ਹੋਰ ਕੌਣ ਹੋਏ ਹੈਗੇ ਆ?
ਸੰਤਾਂ ਨੇ ਜੀ ਬਾਹਰ ਕੱਢਿਆ ਸੀ ਧੂਰੀ ਵਾਲਿਆਂ ਨੇ, ਤੇ ਆਪਣੇ ਪਹਿਲਾਂ ਪੰਜ ਸ਼ਹੀਦ ਹੋਣੇ ਆ, ਇਹ ਮੋਰਚਾ ਫਤਿਹ ਹੋਣਾ।
ਹਾਂ, ਅੱਛਾ, ਹੂੰ, ਮੋਰਚਾ ਫੇਰ ਫਤਿਹ ਹੋਇਆ ਤੇ ਫੇਰ ਇਹ ਪਿੰਡ ਜਿਹੜਾ ਵਸਿਆ।
ਹਾਂਜੀ, ਫਿਰ ਮੋਰਚਾ ਫਤਿਹ ਹਾਂਜੀ।
ਤੇ ਮਹਾਰਾਣਾ ਰਣਜੀਤ ਸਿੰਘ ਜੀ ਦੀ ਵੀ ਇੱਥੇ ਹੈ ਨਾ?
ਨਹੀਂ, ਉਸੇ ਬਾਰੇ ਸਾਨੂੰ ਪਤਾ ਨਹੀਂ ਜੀ ਹੈ।
ਅੱਛਾ, ਉਹਨੇ ਉਹ ਜਿੱਦਾਂ ਦੱਸ ਰਹੇ ਸੀ, ਵੈਸੇ ਇਤਿਹਾਸ ਹੈਗਾ।
ਹਾਂਜੀ, ਕਿਉਂ ਸਾਡਾ ਪਿੰਡ ਜਿਹੜਾ ਗਰਚਿਆਂ ਵਿੱਚੋਂ ਬਣਿਆ ਹੈ।
ਗਰਚਿਆਂ ਚੋਂ ਕਿੱਦਾਂ ਬਣ ਗਿਆ?
ਸਿਆਣੇ ਦੱਸਦੇ ਹੁੰਦੇ ਆ ਜੀ, ਜਿੱਦਾਂ ਗੱਲ ਸੁਣੀ ਹੋ ਅਸੀਂ।
ਹਾਂ,
ਅਤੇ ਇੱਕ ਅਸੀਂ ਦੋ ਭਲਵਾਨ ਸੀਗੇ, ਦੂਜੇ ਕੀ ਪਿੰਡ ਦਾ ਨਾਂ
ਪਹਿਲਵਾਨ। ਚਲੋ ਕੋਈ ਨਹੀਂ, ਪਹਿਲਵਾਨ ਹੁੰਦੇ ਸੀ।
ਮਾਲਪੁਰ ਗਹਿਲਾਂ ਦੇ, ਮਾਲ ਗਹਿਲਾਂ ਦੇ।
ਅੱਛਾ, ਹਾਂ
ਉਹ ਘੁਲਦੇ ਸੀ, ਹੁਣ ਗਾਹਾਂ ਗਏ ਕਿਤੇ ਅਤੇ ਗਰਚੀ ਕੁੜੀਆਂ ਪੀਂਘਾਂ ਝੂਟਦੀਆਂ ਸੀਆਂ, ਅਤੇ ਕੁੜੀਆਂ ਹੱਸ ਮਖੌਲ 'ਚ ਉਹਨਾਂ ਨੂੰ ਕਿਹਾ ਲੰਘਦਿਆਂ ਨੂੰ, ਹਾਂਜੀ, ਅਤੇ ਜੇ ਸਾਨੂੰ ਉਹ ਕੋਈ ਟਹਿਣੀਆਂ ਡਾ ਦੂਗਾ, ਉਹਨਾਂ ਦਾ ਵਿਆਹ ਕਰਾ ਲਾਂਗੇ।
ਹਾਂ, ਅੱਛਾ, ਹਾਂ, ਉਹ ਹਾਸਾ ਠੱਠਾ ਐਵੇਂ ਹੀ ਚੱਲਦਾ ਸੀ। ਹਾਂ ਹਾਂ, ਅੱਛਾ, ਇੱਦਾਂ ਹੋਈ।
ਹਾਂਜੀ,
ਹਾਂ
ਅਤੇ ਉਹਨੇ ਇਸ਼ਾਰਾ ਜਿਹਾ ਇੱਕ ਦੂਜੇ ਨੂੰ ਕਿਹਾ, ਰੂਪਾ ਸੀ ਇੱਕ, ਰੂਪਾ ਸੀ, ਇੱਕ ਗਹਿਲਾ ਸੀ ਨਾਂ ਉਹਨਾਂ ਦਾ।
ਹਾਂ, ਅੱਛਾ, ਹਾਂ
ਰੂਪੇ ਨੇ ਮਾਰਿਆ ਹਰਾਰਾ, ਭਲਵਾਨ ਸੀ ਜੀ ਤਗੜਾ।
ਹਾਂ, ਅੱਛਾ,
ਹੁਣ ਲਾਹਣੇ ਕਿਹਾ ਪੱਤੇ ਨੂੰ ਲੱਤ ਹੱਥ ਉਹਦੇ, ਕੁੜੀਆਂ ਭੱਜ ਗਈਆਂ ਫੇ, ਇਹ ਸਾਨੂੰ ਵਿਆਹ ਕਰਾਉਣਾ ਪੈਣਾ।
ਹਾਂ ਹਾਂ, ਅੱਛਾ, ਹਾਂ।
ਅਤੇ ਉਹ ਵੀ ਅੜ ਕੇ ਬਹਿ ਗਿਆ ਜਵਾਨ ਫੇ।
ਜੋ ਉਹ ਉਸ ਵੇਲੇ ਗ- ਗੱਲਾਂ ਹੋਰ ਹੁੰਦੀਆਂ ਸੀ, ਪਿਆਰ ਵੀ ਹੁੰਦਾ ਸੀ।
ਹਾਂਜੀ, ਇਹ ਬਜ਼ੁਰਗਾਂ ਨੇ ਪੰਜੀ ਚੌਂ ਨਹੀਂ ਸੋਚਿਆ ਵੀ ਬੈਠੇ ਕਿੱਦਾਂ, ਪੁੱਛੇ ਲੈਂਦੇ ਆ।
ਹਾਂ
ਉਹਨਾਂ ਪੁੱਛਿਆ ਵੀ ਕਿੱਦਾਂ ਤੁਸੀਂ ਬੈਠੇ ਆ? ਕਹਿੰਦੇ ਆਹ ਗੱਲ ਹੋ ਗਈ ਆ, ਕੁੜੀਆਂ ਇਕੱਠੀਆਂ ਕਰ ਲਈਆਂ।
ਹਾਂ, ਅੱਛਾ,
ਕੁੜੀਆਂ ਇਕੱਠੀਆਂ ਕਰਕੇ ਜੀ ਫਿਰ ਕੁੜੀ ਨੂੰ ਵਿਆਹ ਕਰਨਾ ਪਿਆ ਉਹਨਾਂ। ਰੂ ਹਾਂਜੀ ਹਾਂਜੀ, ਰੂਪੇ ਨਾਲ ਵਿਆਹ ਸੀ ਮਿਲ ਗਏ।
ਨਹੀਂ ਗਰਚਿਆਂ ਦੀ ਇੱਥੇ ਵਿਆਹੀ ਸੀ?
ਓਕੇ, ਗਹਿਲਾ ਮਾਲਾ
ਅੱਛਾ, ਜਾਣੀ ਗਰਚਿਆਂ ਨਾਲ ਤੁਹਾਡਾ ਗੂੜਾ ਰਿਸ਼ਤਾ ਆ, ਗਰਚਿਆਂ ਨਾਲ ਗੂੜਾ ਰਿਸ਼ਤਾ ਆ।
ਗੂੜਾ। ਹਾਂਜੀ, ਹਾਂ, ਮਾਮੇ ਭੂਆ ਦਾ।
ਤੇ ਉਹ ਅੱਬਾ ਕੋਸ਼ ਰੱਖ ਲਓ, ਰਿਸ਼ਤਾ ਰਿਸ਼ਤਾ ਗੂੜਾ ਹੈ, ਰਿਸ਼ਤਾ ਗੂੜਾ।
ਹਾਂਜੀ ਹਾਂਜੀ ਹਾਂਜੀ। ਫਿਰ ਜਿਹੜਾ ਰੂਪਾ ਸੀ, ਉਹ ਕਹਿੰਦੇ ਕੁੜੀ ਨੂੰ ਆਪਾਂ ਘਰ ਨਹੀਂ ਰੱਖ ਸਕਦੇ, ਗਰਚਾਂ ਵਾਲੇ ਕਹਿੰਦੇ।
ਹਾਂ ਹਾਂ, ਅੱਛਾ
ਫਿਰ ਉਹਨੇ ਬਾਹਮਣ ਸੱਦਿਆ ਜੀ, ਪੰਡਤ ਸੱਦਿਆ, ਅਤੇ ਸੂਰਜ ਨਿਕਲਦੇ ਤੋਂ ਲੈ ਕੇ ਨਾ ਸੂਰਜ ਛਿਪਦੇ ਤਾਈਂ ਜਿੱਥੇ ਤੂੰ ਘੁੰਮ ਜਾਏ, ਉਹ ਜ਼ਮੀਨ ਕੁੜੀ ਦੀ ਆ।
ਅੱਛਾ, ਪੰਡਤ ਬੁਲਾਇਆ। ਹਾਂ ਹਾਂ, ਅੱਛ ਅੱਛਾ ਅੱਛਾ ਅੱਛਾ, ਮਤਲਬ ਫਿਰ ਤਦੇ ਗਰਚਿਆਂ ਵਾਲੇ ਦੇ ਤੇ ਕੋਈ ਸਾਂਝੀ ਜ਼ਮੀਨ ਵੀ ਹੈਗੀ ਆ।
ਹਾਂਜੀ ਹਾਂਜੀ ਹਾਂ।
ਇਹ ਕਰਕੇ ਆਪਸ ਵਿੱਚ ਹੀ ਰਸਤਾ ਕਰਚਿਆਂ ਮਾਲਾਂ ਦਾ।
ਹਾਂਜੀ ਜੀ, ਗਰਚਿਆਂ ਵਾਲਾ। ਕੀ ਗੱਲਬਾਤ ਹੈ ਤੁਹਾਡੇ ਪਿੰਡ ਦੀ ਖਾਸੀਅਤ?
ਹੋਰ ਜੀ, ਸਾਡੇ ਪਿੰਡ ਜੀਣਾ ਮੋੜ ਸੀ ਜਿਹੜਾ।
ਨੇ ਜਿਹੜਾ ਜੱਟ ਜੀਣਾ ਮੋੜ ਸੀ?
ਹਾਂਜੀ।
ਉਹ ਹਾਂ।
ਮੋੜਾਂ ਦਾ। ਉਹ ਵੀ ਸਾਡੇ ਪਿੰਡ ਦਾ ਭਤੀਜਾ ਰਹਿ ਗਿਆ।
ਨੇ ਉਹਦਾ ਭਤੀਜਾ ਤੁਹਾਡੇ ਪਿੰਡ ਰਹਿ ਗਿਆ?
ਹਾਂਜੀ, ਕਾਲੂ।
ਕਾਲੂ।
ਹਾਂਜੀ।
ਅੱਛਾ ਅੱਛਾ।
ਇਹ ਸਕੂਲ ਉੱਥੇ ਝਿੜੀ ਵੱਧਾ ਹੁੰਦੇ ਸੀ।
ਹਾਂ।
ਤੇ ਉੱਥੇ ਸਾਧ ਬਣ ਕੇ ਰਹਿ ਗਿਆ ਜੀ ਉੱਥੇ ਆ ਕੇ। ਬਾਰਾਂ ਸਾਲ ਉੱਥੇ ਰਿਹਾ।
ਅੱਛਾ, ਠੀਕ ਹੈ ਜੀ।
ਹਾਂਜੀ, ਫਿਰ ਪੁਲਿਸ ਨੇ ਰੱਖਿਆ ਹੋਇਆ ਨਾਮ ਉੱਤੇ ਤੇ ਬਾਰਾਂ ਸਾਲ ਜੇ ਤਾਂ ਫੜ ਹੋ ਜਾਵੇ ਫਿਰ ਤਾਂ ਫਾਂਸੀ ਦੀ ਸਜ਼ਾ ਸੀ, ਤੇ ਨਾ ਫੜ ਉਹਨੂੰ ਛੱਡ ਦੇਣਾ ਸੀ।
ਹਾਂ ਹਾਂ, ਅੱਛਾ ਅੱਛਾ, ਇਹਦਾ ਮਤਲਬ ਜੱਟ ਜੀਣਾ ਮੋੜ ਨਾਲ ਵੀ ਸੰਬੰਧਿਤ ਥੋੜਾ ਬਹੁਤਾ ਹੈਗਾ।
ਹਾਂਜੀ।
ਜੇ ਕੋ
ਤੇ ਬਾਹਰ ਹੀ ਸਾਡੇ ਜਾਣੀ ਪਿੰਡ ਆਪਣੇ ਗਿਆ ਸੀ।
ਜੇ ਕੋਈ ਹੋਰ ਖਾਸੀਅਤ ਹੈ ਉਹ ਵੀ ਦੱਸ ਦਿਓ, ਪਤਾ ਲੱਗਿਆ ਅੱਜ ਕੱਲ੍ਹ ਦੀ ਪੀੜ੍ਹੀ ਨੂੰ।
ਨਹੀਂ ਜੀ, ਨਹੀਂ ਹੋਰ ਦਾ ਜੀ ਹੁਣ ਜਿਹੜਾ ਜ਼ਿਆਦਾ ਤੁਹਾਨੂੰ ਦੱਸ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਬਾਕੀ Nawanshahr Doaba ਜੋ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਜਿੰਨੀ ਕੁ ਵੀ ਹਿਸਟਰੀ ਲੈ ਸਕੀਏ ਉਹ ਲੈ ਸਕਦੇ ਆ। ਇਹ ਕੀ ਕਹਿੰਦੇ ਹੈਗੇ ਜੀ, ਕਿਹੜੀ ਕੋਈ ਹਿਸਟਰੀ ਕੋਈ ਹੋਰ ਹੈਗੀ ਤਾਂ ਦੱਸੋ ਕੋਈ ਗੱਲ।
ਨਹੀਂ ਜੀ, ਹੋਰ ਹੈ ਨਹੀਂ ਜੀ। ਜੇ ਹੁੰਦੀ ਆਪਾਂ ਦੱਸ ਦਿੰਦੇ।
ਅੱਛਾ, ਹੋਰ ਹੈ ਨਹੀਂ। ਔਰ ਵਾਕਿਆ ਹੀ ਇਹ ਪਿੰਡ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਕਿ ਦੂਰ ਤੱਕ ਜਿੱਥੇ ਤੱਕ ਵੀ ਤੁਹਾਡੀ ਨਜ਼ਰ ਜਾਂਦੀ ਆ ਕੈਮਰੇ ਰਾਹੀਂ, ਪੱਕੀਆਂ ਗਲੀਆਂ ਬਣੀਆਂ ਹੋਈਆਂ ਨੇ, ਪੱਕੀਆਂ ਨਾਲੀਆਂ ਬਣੀਆਂ ਹੋਈਆਂ, ਪਿੰਡ ਦੇ ਵਿੱਚ ਸੀਵਰੇਜ ਬਣਿਆ ਹੋਇਆ ਆ। ਵੈਸੇ ਸਾਡਾ ਮੇਨ ਮਕਸਦ ਇਹੀ ਹੁੰਦਾ ਕਿ ਅਸੀਂ ਪਿੰਡ ਦੇ ਵਿੱਚ ਜੋ ਪੁਰਾਣੇ ਜੋ ਨੇ ਉਹਨਾਂ ਨੂੰ ਇਤਿਹਾਸ ਪਤਾ, ਅਸੀਂ ਉਹੀ ਗੱਲ ਲਈਏ। ਤੇ Nawanshahr Doaba YouTube channel ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਆ। ਜੇ ਕੋਈ ਅਧੂਰੀ ਜਾਣਕਾਰੀ ਰਹਿ ਗਈ ਹੈਗੀ ਆ ਤਾਂ ਉਹ ਭਾਗ ਨੰਬਰ ਦੋ ਦੇ ਵਿੱਚ ਪੇਸ਼ ਕੀਤੀ ਜਾਏਗੀ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।